ਗੌਰ ਦੇ ਨਾਲ ਦੇਖ ਲਵੋ ਟੀਵੀ ਸਕਰੀਨਸ ਦੇ ਉੱਤੇ ਚੱਲ ਰਹੀ ਇਸ ਸੀਸੀਟੀਵੀ ਦੀ ਫੁਟੇਜ ਨੂੰ। ਬੱਸ ਸਟੈਂਡ ਦੇ ਵਾਸ਼ਰੂਮ ਦੇ ਵਿੱਚ ਛੱਡਣ ਵਾਲੇ ਜੋੜੇ ਦੀਆਂ ਤਸਵੀਰਾਂ ਆਈਆਂ ਸਾਹਮਣੇ। ਜੇਕਰ ਕਿਤੇ ਵੀ ਤੁਹਾਨੂੰ ਇਹ ਲੜਕਾ ਲੜਕੀ ਆਉਂਦੇ ਨੇ ਨਜ਼ਰ, ਤਾਂ ਦਿਓ ਚੰਡੀਗੜ੍ਹ ਪੁਲਿਸ ਨੂੰ ਇਸ ਦੀ ਸੂਚਨਾ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਬੀਤੇ ਕੱਲ੍ਹ ਇੱਕ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀ, ਜਿੱਥੇ ਕਿ ਚੰਡੀਗੜ੍ਹ ਦੇ ਤਰਤਾਲੀ ਬੱਸ ਸਟੈਂਡ ਦੇ ਬਾਥਰੂਮ ਦੇ ਵਿੱਚੋਂ ਇੱਕ ਨਵਜਾਤ ਜਾਂ ਕਹਿ ਲਈਏ ਕਿ ਸੱਤ ਦਿਨਾਂ ਦਾ ਬੱਚਾ ਮਿਲਿਆ ਸੀ, ਜੋ ਕਿ ਤੰਦਰੁਸਤ ਸੀ, ਸਵਸਥ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ ਤੇ ਸੀਸੀਟੀਵੀ ਕੈਮਰੇ ਖੰਗਾਲੇ ਗਏ। ਜਦੋਂ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਗਿਆ ਤਾਂ ਉਹਨਾਂ ਦੇ ਵਿੱਚੋਂ ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਸਾਹਮਣੇ ਆਈਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚੋਂ ਇੱਕ ਜੋੜਾ ਨਿਕਲਦਾ, ਇੱਕ ਲੜਕੀ ਅਤੇ ਲੜਕਾ ਬੱਚੇ ਦੇ ਸਮੇਤ ਬੱਸ ਦੇ ਵਿੱਚੋਂ ਨਿਕਲਦੇ ਆ, ਪਰ ਜਿਵੇਂ ਹੀ ਇਹ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਨੇ, ਯਾਨੀ ਕਿ ਕਹਿ ਲਓ ਕਿ ਜਦੋਂ ਬੱਸ ਸਟੈਂਡ ਤੋਂ ਆਪਣੇ ਰਸਤੇ ਵੱਲ ਨੂੰ ਵਾਪਸ ਜਾਂਦੇ ਨੇ, ਤਾਂ ਇਹਨਾਂ ਦੇ ਹੱਥ ਦੇ ਵਿੱਚ ਬੱਚਾ ਨਹੀਂ ਹੁੰਦਾ। ਜਿਸ ਤੋਂ ਬਾਅਦ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦਾ ਇਹ ਵੱਡਾ ਰਾਜ ਸਾਹਮਣੇ ਆ ਗਿਆ ਕਿ ਇਹਨਾਂ ਦੇ ਵੱਲੋਂ ਹੀ ਇਸ ਬੱਚੇ ਨੂੰ ਬਾਥਰੂਮ ਦੇ ਵਿੱਚ ਛੱਡਿਆ ਗਿਆ ਸੀ। ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਇਸ ਜੋੜੇ ਦੇ ਵੱਲੋਂ ਲੇਡੀਜ਼ ਵਾਸ਼ਰੂਮ ਦੇ ਵਿੱਚ ਇਸ ਬੱਚੇ ਨੂੰ ਰੱਖ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਖੁਦ ਦੋਵੇਂ ਹੀ ਫਰਾਰ ਹੋ ਜਾਂਦੇ ਆ। ਹਾਲਾਂਕਿ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਮਿਲ ਗਈ ਹੈ, ਤਸਵੀਰਾਂ ਮਿਲ ਗਈਆਂ ਜਿਨ੍ਹਾਂ ਦੇ ਵੱਲੋਂ ਬੱਚੇ ਨੂੰ ਛੱਡਿਆ ਗਿਆ। ਲਗਾਤਾਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕਰੀ ਜਾ ਰਹੀ ਹੈ ਤੇ ਹੋਰ ਵੀ ਸੀਸੀਟੀਵੀ ਖੰਗਾਲੇ ਜਾ ਰਹੇ ਕਿ ਕਿਸ ਰਸਤੇ ਵੱਲ ਨੂੰ ਗਏ ਨੇ, ਕਿੱਥੇ ਇਹ ਜੋੜਾ ਗਿਆ। ਖੈਰ, ਉਮੀਦਾਂ ਤਾਂ ਇਹੀ ਨੇ ਕਿ ਜਲਦ ਹੀ ਇਸ ਜੋੜੇ ਦਾ ਪਰਦਾਫਾਸ਼ ਹੋ ਜਾਏਗਾ, ਇਸ ਜੋੜੇ ਨੂੰ ਕਾਬੂ ਕਰ ਲਿਆ ਜਾਏਗਾ।
ਪਰ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ ਕਿ ਆਖਿਰਕਾਰ ਕਿਉਂ ਇਸ ਜੋੜੇ ਦੇ ਵੱਲੋਂ ਇਸ ਨਿੱਕੀ ਜਿਹੀ ਸੱਤ ਦਿਨਾਂ ਦੀ ਬੱਚੀ ਨੂੰ ਬੱਸ ਸਟੈਂਡ ਦੇ ਬਾਥਰੂਮ ਦੇ ਵਿੱਚ ਛੱਡਿਆ ਗਿਆ। ਕੀ ਕਾਰਨ ਸੀ, ਕਿਸ ਕਾਰਨ ਤੋਂ ਇਹ ਆਪਣਾ ਬੱਚਾ ਨਹੀਂ ਰੱਖ ਸਕਦੇ ਸੀ, ਕੀ ਕਾਰਨ ਸੀ, ਇਹਨਾਂ ਦਾ ਬੱਚਾ ਹੈ ਵੀ ਸੀ ਜਾਂ ਕੋਈ ਹੋਰ ਮਾਮਲਾ ਹੈ, ਕਿਸੇ ਵੀ ਤਰ੍ਹਾਂ ਦੇ ਅਜੇ ਤੱਕ ਤਾਂ ਖੁਲਾਸੇ ਨਹੀਂ ਹੋ ਸਕੇ। ਪਰ ਇਸ ਮਾਮਲੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਹਰ ਕੋਈ ਇਹੀ ਕਹਿ ਰਿਹਾ ਕਿ ਅਜਿਹਾ ਕਿਉਂ ਕੀਤਾ ਗਿਆ ਇਸ ਪਤੀ ਪਤਨੀ ਕਹਿ ਲਓ ਜਾਂ ਕਹਿ ਲਓ ਕਿ ਇਸ ਜੋੜੇ ਦੇ ਵੱਲੋਂ, ਕਿਉਂਕਿ ਅਜੇ ਤੱਕ ਇਹ ਗੱਲ ਸਾਫ਼ ਨਹੀਂ ਹੋਈ ਕਿ ਬੱਚਾ ਇਹਨਾਂ ਦਾ ਹੈ, ਇਹ ਜੋੜਾ ਵਿਆਹਿਆ ਹੋਇਆ ਹੈ ਜਾਂ ਫਿਰ ਨਹੀਂ। ਪਰ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿਉਂਕਿ ਬੱਸ ਸਟੈਂਡ ਦੇ ਵਾਸ਼ਰੂਮ ਦੇ ਵਿੱਚ ਬੱਚੇ ਨੂੰ ਛੱਡਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਬੱਚੇ ਨੂੰ ਬਾਹਰ ਕੱਢਿਆ ਗਿਆ। ਸੂਚਨਾ ਮਿਲੀ ਪੁਲਿਸ ਨੂੰ ਤੇ ਨਾਲ ਹੀ ਨਾਲ ਪੁਲਿਸ ਦੇ ਵੱਲੋਂ ਇਹ ਤਸਵੀਰਾਂ ਵੀ ਜਿਹੜੀਆਂ ਨੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਅ, ਸਾਂਝੀਆਂ ਕੀਤੀਆਂ ਗਈਆਂ ਤਾਂ ਜੋ ਇਹਨਾਂ ਦੀ ਪਹਿਚਾਣ ਹੋ ਸਕੇ ਜਿਨ੍ਹਾਂ ਦੇ ਵੱਲੋਂ ਇਸ ਬੱਚੇ ਨੂੰ ਛੱਡਿਆ ਗਿਆ ਸੀ। ਬੱਚੇ ਦੀਆਂ ਵੀ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ ਸੀ। ਹਾਲਾਂਕਿ ਸਫਾਈ ਕਰਮਚਾਰੀਆਂ ਨੇ ਜਦੋਂ ਦੇਖਿਆ ਕਿ ਬਾਥਰੂਮ ਦੇ ਅੰਦਰ ਕੋਈ ਬੱਚਾ ਹੈ ਤਾਂ ਉਹਨਾਂ ਦੇ ਵੱਲੋਂ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਫਰਾਰ ਜੋੜੇ ਦੀ ਜਿਹੜੀ ਲਗਾਤਾਰ ਹੈ ਭਾਲ ਕੀਤੀ ਜਾ ਰਹੀ ਹੈ। ਫਿਰ ਤੋਂ ਤੁਹਾਨੂੰ ਦੱਸ ਰਿਹਾ ਕਿ ਬੱਚਾ ਅਜੇ ਸਿਰਫ ਸੱਤ ਦਿਨਾਂ ਦਾ ਹੈ, ਜਿਹਨੂੰ ਛੱਡ ਕੇ ਇਹ ਜੋੜਾ ਜਿਹੜਾ ਹੈ ਫਰਾਰ ਹੋ ਗਿਆ।